ਹੁੰਦਾ।
ਜਿਹੜਾ ਤੁਹਾਨੂੰ ਡੋਪਾਮਾਈਨ ਮਿਲਦਾ ਨਾ, ਤੁਹਾਨੂੰ ਵਾਹਿਗੁਰੂ ਦੀ ਯਾਦ ਵਿੱਚੋਂ ਵੀ ਮਿਲਦਾ, ਤੁਹਾਨੂੰ ਪਰਮੇਸ਼ਰ ਦੇ ਨਾਮ ਵਿੱਚੋਂ ਵੀ ਮਿਲਦਾ, ਤੁਹਾਨੂੰ gurbani ਵਿੱਚੋਂ ਵੀ ਮਿਲਦਾ, ਤੁਹਾਨੂੰ ਬਾਕੀ ਚੀਜ਼ਾਂ ਚੋਂ ਵੀ ਮਿਲਦਾ। ਹੁਣ ਆਪਾਂ ਕਈ ਵਾਰੀ ਹੁੰਦਾ ਨਾ ਵੀ ਕਈ ਵਾਰੀ ਕਿਸੇ ਦੀ ਲਾਈਫ ਦੇ ਵਿੱਚ ਇਦਾਂ ਦੀ ਸਿਚੁਏਸ਼ਨ ਆਉਂਦੀ ਹੈ ਵੀ ਤੁਹਾਡੇ ਰਿਸ਼ਤੇ ਨਾਤੇ ਨੇ, ਤੁਹਾਡੀ ਜ਼ਿ- ਜ਼ਿੰਦਗੀ 'ਚ ਤੁਹਾਡਾ ਬ੍ਰੇਕਅਪ ਹੋ ਗਿਆ, ਤੁਹਾਡੇ ਡਿਵੋਰਸ ਹੋ ਗਿਆ, ਤੁਹਾਡਾ ਸੈਪਰੇਸ਼ਨ ਹੋ ਗਿਆ, ਤੁਸੀਂ ਟੁੱਟ ਕਿਉਂ ਜਾਂਦੇ ਹੋ?
ਹਮ,
ਤੁਸੀਂ ਹਾਰਟ ਬ੍ਰੋਕਨ ਕਿਉਂ ਹੋ ਜਾਂਦੇ ਹੋ? ਕਿਉਂਕਿ ਕਿਉਂਕਿ ਜਿਹੜਾ ਤੁਹਾਡਾ ਡੋਪਾਮਾਈਨ ਕੈਮੀਕਲ ਆ, ਤੁਹਾਨੂੰ ਮਿਲਣਾ ਬੰਦ ਹੋ ਜਾਂਦਾ।
ਅਟੈਚਮੈਂਟ ਹੁੰਦੀ ਹੈ।
ਜਦੋਂ ਤੁਹਾਨੂੰ ਕੈਮੀਕਲ ਮਿਲਣਾ ਬੰਦ ਹੋ ਗਿਆ, ਹੁਣ ਜਿਹੜੇ ਨਸ਼ਈ ਨੇ, ਡਰੱਗੀ ਨੇ, ਉਹਨਾਂ ਨੇ ਡੋਪਾਮਾਈਨ ਆ, ਉਹ ਡੋਪਾਮਾਈਨ ਕੀ ਚੋਂ ਮਿਲਣਾ? ਡਰੱਗਸ ਤੋਂ ਵਿੱਚੋਂ ਲੈਣਾ ਸ਼ੁਰੂ ਕਰ ਦਿੰਦੇ ਆ। ਉਹਦੇ ਨਾਲ ਕੀ ਹੁੰਦਾ, ਜਿਹੜਾ ਤੁਹਾਡਾ ਨੈਚੁਰਲ ਡੋਪਾਮਾਈਨ ਜਿਹੜਾ ਤੁਹਾਡੀ ਬਾਡੀ 'ਚ ਪ੍ਰੋਡਿਊਸ ਹੁੰਦਾ ਵਾ, ਉਹ ਬਣਨਾ ਬੰਦ ਹੋ ਜਾਂਦਾ।
ਹਮ।
ਜਦੋਂ ਨਸ਼ਾ ਕਰਨਾ ਬੰਦ ਕਰਦਾ, ਉਹਨੂੰ ਤੋੜ ਕਿਉਂ ਲੱਗਦੀ ਹੈ? ਕਿਉਂਕਿ ਡੋਪਾਮਾਈਨ ਬਣ ਨਹੀਂ ਰਿਹਾ। ਹੁਣ ਅਸੀਂ ਮੈਡੀਸਨ ਦੇ ਵਿੱਚੋਂ ਜਾਂ ਅਸੀਂ ਨਿੰਦਾ ਚੁਗਲੀ ਦੇ ਵਿੱਚੋਂ ਡੋਪਾਮਾਈਨ ਲੈਂਦੇ ਆ ਨਾ, ਅਸੀਂ ਮੂਵੀਜ਼ ਦੇਖ ਲਈਆਂ ਜਾਂ ਕਿਤੇ ਹੈਂਗ ਆਊਟ ਕਰ ਲਿਆ, ਉਹਦੇ ਚੋਂ ਡੋਪਾਮਾਈਨ ਲੈਂਦੇ ਆ। ਹੁਣ ਜਿੰਨੀਆਂ ਵੀ ਟੈਂਪਰੇਰੀ ਚੀਜ਼ਾਂ ਦੇ ਵਿੱਚੋਂ ਅਸੀਂ ਡੋਪਾਮਾਈਨ ਲੈਂਦੇ ਹਾਂ, ਟੈਂਪਰੇਰੀ ਚੀਜ਼ਾਂ ਵਿੱਚੋਂ ਅਸੀਂ ਸੁੱਖ ਲੱਭਦੇ ਹਾਂ, ਉਹ ਸੁੱਖ ਤੁਹਾਡੇ ਲਈ ਪਰਛਾਵਾਂ। ਹੁਣ ਇੱਕ ਚੀਜ਼ ਹੈ, ਤੁਸੀਂ ਤੁਹਾਡੇ ਚੋਂ ਵੱਖਰਾ ਵੱਖਰਾ ਸਾਡਾ ਏਜ ਐਕਸਪੀਰੀਅੰਸ ਹੈਗਾ। ਤੁਸੀਂ ਡੈੱਡ ਬੋਡੀ ਤਾਂ ਦੇਖੀਆਂ ਹੋਣਗੀਆਂ ਜਦੋਂ ਉਹਨਾਂ ਦਾ ਫਿਊਨਰਲ ਹੁੰਦਾ, ਦੇਖਿਆ ਨਾ?
ਉਹ ਤਾਂ ਦੇਖੀ ਦੀ ਆ, ਬਹੁਤ ਦੇਖੀਆਂ।
ਬਹੁਤ ਦੇਖੀਆਂ ਹੋਣਗੀਆਂ। ਉਹਦੇ ਉਹਦੇ ਕੋਲ ਖੜ ਕੇ ਤੁਹਾਨੂੰ ਕੀ ਫੀਲ ਹੁੰਦਾ? ਕਦੇ ਤੁਸੀਂ ਦੇਖੀ, ਕੀ ਫੀਲ ਹੋਇਆ?
ਉਸ ਵੇਲੇ ਜਦੋਂ ਉਸ ਘਰ ਜਾਈਦਾ, ਉੱਥੇ ਤਾਂ ਕਹੀਦਾ ਹੁਣ ਆਪਣਾ ਕੁਛ ਹੈ ਨਹੀਂ ਗਾ।
ਤੇ ਜਦੋਂ ਹੀ ਅਸੀਂ ਬਾਹਰ ਨਿਕਲਦੇ ਆ,
ਜਿੱਦਾਂ ਉੱਥੇ ਪਿਆਰ ਇੰਨਾ ਪੈਂਦਾ, ਦੇਖੋ ਕੋਈ ਬੋਲਦਾ ਨਹੀਂ ਗਾ, ਕੋਈ ਕੁਛ ਨਹੀਂ।
ਮੈਂ ਮੈਂ ਤਾਂ ਜਸਟ ਮੈਂ ਇੱਕ ਚੀਜ਼ ਫੀਲ ਕਰਦਾ, ਮੈਂ ਇੱਕ ਚੀਜ਼
ਕਿੰਨਾ ਸੋਹਣਾ ਸੱਚ ਦਾ ਘਰ ਤਾਂ ਉਹ ਆਪਣਾ ਜਿੱਥੇ ਜਾਣਾ ਆਪਾਂ। ਇਹ ਤਾਂ ਹੁਣ ਸਰਦਾ ਨਹੀਂ, ਆਪਾਂ ਨੂੰ ਕਰਨਾ ਪੈਂਦਾ ਸਾਰਾ ਕੁਛ।
ਇੱਕ ਕੁਐਸਚਨ ਨਹੀਂ, ਕੁਐਸਚਨ ਇਹ ਹੈ ਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ।
ਹੈ ਉਹ ਹੀ ਆ। ਹਾਂਜੀ। ਨਹੀਂ ਕੰਮ ਨਹੀਂ ਗਾ, ਜਾਣਾ ਤਾਂ ਆਪਾਂ ਉੱਥੇ ਹੀ ਆ, ਉਹੀ ਘਰ ਆ ਆਪਣਾ।
ਕਾਜ ਜਿਹੜਾ ਹੈਗਾ ਉਹ ਕਿਸ ਕਿਸ
ਹੂੰ
ਉਹ ਤਾਂ ਐਵੇਂ ਹੀ ਆ, ਫਸੇ ਆ ਆਪਾਂ।
ਕੰਟੈਕਸਟ ਉਹਦੇ ਕੰਮ ਤਾਂ ਕਰਨਾ ਹੀ ਕਰਨਾ ਤੁਸੀਂ ਨਾ।
ਇੱਕ ਮਿੰਟ, ਉਹਨੂੰ ਆਪਾਂ ਉਸ ਗੱਲ ਤੇ ਉੱਤੇ ਆਉਂਦੇ ਹਾਂ।
ਕਰਨਾ ਪੈਂਦਾ।
ਹਾਂਜੀ।
ਹਾਂ, ਪਰ ਕੰਮ ਤੋਂ ਬਗੈਰ ਤਾਂ ਉਹਦੀ ਸ੍ਰਿਸ਼ਟੀ ਕਿੱਦਾਂ ਚੱਲੇਗੀ? ਕਾਜ ਜਿਹੜਾ ਉਹਨਾਂ ਨੇ ਤੁਹਾਨੂੰ ਕਾਜ ਲਾਇਆ ਹੈ, ਬਾਣੀ ਜਿਵੇਂ ਤੇ ਕਹਿੰਦਾ ਜਿਸ ਕਾਜ ਧੰਦੇ ਲਾਏ ਉਹਨੇ ਉਹ ਕਰ ਰਹੇ ਆਪਾਂ।
ਹੂੰ ਜੀ ਇੱਕ ਹਾਂਜੀ,
ਤੇ ਤੇਰੇ ਕਿੱਤੇ ਨਾ ਕੰਮ, ਇਹ ਕਿਉਂ ਮਤਲਬ ਇਹ ਥੋੜਾ ਜਿਹਾ ਕੰਟਰਾਸਟ ਹੋ ਰਿਹਾ, ਨਹੀਂ ਮਿਲ ਰਿਹਾ।
ਓਕੇ ਓਕੇ ਇਸ ਇਸ
ਜਾਂ ਫਿਰ ਕਾਜ ਨੂੰ ਜਾਂ ਕਾਜ ਨੂੰ ਸਮਝਿਆ ਜਾਵੇ ਕਾਜ ਚੀਜ਼ ਹੈ, ਉਹ ਤੁਹਾਡਾ ਪੁਆਇੰਟ ਉਹ ਵੈਲਿਡ ਹੈ ਕਿ ਜਿਹੜੀਆਂ ਮਤਲਬ ਕਿ ਹਾਂ ਸੂਰਜ ਹੈ ਜਾਂ ਜਿਹੜੀ ਵੀ ਚੀਜ਼ ਐਗਜ਼ਿਸਟ ਕਰ ਰਹੀ ਹੈ ਵਰਲਡ 'ਚ, ਉਹਦਾ ਨਾਸ਼ਵਾਨ ਹੈ, ਉਹ ਨਹੀਂ ਹੁੰਦਾ ਕਿਉਂਕਿ ਟੈਂਪਰੇਰੀ ਹੈ ਕਿ ਸਾਇੰਟੀਫਿਕਲ ਵੀ ਸਪਿਰਚੁਅਲ ਵੀ ਸਾਨੂੰ ਪਤਾ ਵੀ ਚੀਜ਼। ਪਰ ਜਿਹੜੇ ਕਾਜ ਜਿਹੜੇ ਫੰਕਸ਼ਨ ਤੁਸੀਂ ਕਰ ਰਹੇ ਹੋ ਉਹ ਪਰਮਾਨੈਂਟ ਹੀ ਹੈਗੀ ਆ। ਫੰਕਸ਼ਨ ਨਹੀਂ ਹੋਣਗੇ ਤੇ ਤੁਹਾਡੀ ਸ੍ਰਿਸ਼ਟੀ ਨਹੀਂ ਚੱਲਦੀ, ਤੁਹਾਡੀ ਪ- ਪ੍ਰਥਾ ਨਹੀਂ ਚੱਲਣੀ, ਤੁਹਾਡੀ ਤੁਹਾਡਾ ਸਿਸਟਮ ਨਹੀਂ ਚੱਲਣਾ, ਰੱਬ ਦੀ ਦੁਨੀਆ ਨਹੀਂ ਚੱਲਣੀ।
ਓਕੇ
ਕਾਜ ਬਹੁਤ ਜ਼ਰੂਰੀ ਹੈਗੇ,
ਓਕੇ ਓਕੇ ਮੈਂ ਇਹਨੂੰ ਐਕਸਪਲੇਨ ਕਰੂੰਗਾ, ਇੱਕ ਮਿੰਟ।
ਹਾਂ, ਬਸ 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 ਇਹ।
ਜਦੋਂ ਅਸੀਂ ਉੱਥੇ ਜਾਂਦੇ ਆ, ਉੱਥੇ ਜਾ ਕੇ ਸਾਨੂੰ ਜ਼ਿੰਦਗੀ ਦੀ ਇੱਕ ਰਿਐਲਿਟੀ ਫੀਲ ਹੁੰਦੀ ਹੈ। ਕੀ ਫੀਲ ਹੁੰਦੀ ਹੈ? ਵੀ ਜਿਸ ਚੀਜ਼ ਨਾਲ ਕਈ ਵਾਰੀ ਸਾਡਾ ਕਿਸੇ ਰਿਸ਼ਤੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਵੀ ਜਿਹੜੇ ਮੈਂ ਰਿਸ਼ਤੇ ਨਾਲ ਜੁੜਿਆ ਹੋਇਆ ਇਹ ਪਰਮਾਨੈਂਟਲੀ ਨਹੀਂ, ਤੇ ਜੇ ਉਹ ਪਰਮਾਨੈਂਟਲੀ ਨਹੀਂ ਤੇ ਉਸ ਰਿਸ਼ਤੇ ਦੇ ਵਿੱਚ ਸੁੱਖ ਵੀ ਪਰਮਾਨੈਂਟਲੀ ਨਹੀਂ ਮਿਲਣਾ, ਨੰਬਰ ਇੱਕ।
ਹਾਂ,
ਨੰਬਰ ਦੋ, ਤੁਸੀਂ ਜਿੰਨੇ ਵੀ ਸੰਸਾਰ ਦੇ ਵਿੱਚ ਜਾਣ ਵਾਲੇ ਹੁੰਦੇ ਹੁੰਦੇ ਨੇ, ਉਹਨਾਂ ਨਾਲ ਭਾਵੇਂ ਜਿੰਨਾ ਮਰਜ਼ੀ ਆਪਣਾ ਕੰਮਕਾਰ ਕੀਤਾ, ਬਿਜ਼ਨਸ ਕੀਤਾ, ਸਭ ਕੁਝ ਕੀਤਾ, ਉਹ ਖਾਲੀ ਹੱਥ ਦੇ ਖਾਲੀ ਹੱਥ।
ਖਾਲੀ ਜਾਣਾ।
ਅਸੀਂ ਇਹਦਾ ਮਤਲਬ ਕੀ ਆ? ਜੋ ਕੁਝ ਵੀ ਅਸੀਂ ਕੀਤਾ ਉਹ end of the day there is nothing to hold, right? ਹੁਣ ਅੱਗੇ ਆ ਜਾਈਏ, ਜਿਹੜਾ ਗੱਲ ਤੁਹਾਡਾ ਸਵਾਲ ਹੈਗਾ। ਦੇਖੋ, ਸੰਸਾਰ ਦੇ ਵਿੱਚ ਜਿਹੜੇ ਕ੍ਰੀਏਚਰਸ ਨੇ, ਉਹ ਕ੍ਰੀਏਚਰਸ ਇਕੱਲੇ ਹਿਊਮਨ ਬੀਇੰਗਸ ਨਹੀਂ ਹੈ, ਉਹ ਦੂਸਰੇ ਜਾਨਵਰ ਵੀ ਹੈਗੇ ਨੇ। ਹੁਣ ਜੇ ਆਪਾਂ ਦੇਖੀਏ, ਜ਼ਿਆਦਾ ਦੁੱਖ, ਪਰੇਸ਼ਾਨੀ, ਡਿਪਰੈਸ਼ਨ, ਪ੍ਰੋਬਲਮਸ ਮਨੁੱਖ ਦੀ ਜ਼ਿੰਦਗੀ 'ਚ ਜ਼ਿਆਦਾ ਨੇ, ਪਸ਼ੂ ਪੰਛੀਆਂ ਦੀ ਜ਼ਿੰਦਗੀ 'ਚ ਜ਼ਿਆਦਾ ਨਹੀਂ ਹੈਗੀ, ਕਿਉਂਕਿ ਅਸੀਂ ਜਾਣਦੇ ਹਾਂ ਸਾਡੀ ਜ਼ਿੰਦਗੀ 'ਚ ਕੀ ਪਰੇਸ਼ਾਨੀਆਂ ਨੇ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਆ ਵੀ ਜਿਹੜੇ ਜਾਨਵਰ ਨੇ, ਪਸ਼ੂ ਪੰਛੀ ਨੇ, ਉਹ ਆਤਮਿਕ ਤੌਰ ਤੇ ਮਨ ਕਰਕੇ ਉਹਨਾਂ ਕੰਮਾਂ ਦੇ ਵਿੱਚ ਇਨਵੋਲਵ ਨਹੀਂ ਹੋ ਰਹੇ। ਠੀਕ? ਮੈਨੂੰ ਸੌਣ ਦੀ ਖਾਤਰ ਕਿੰਨੇ ਬੈੱਡ ਚਾਹੀਦੇ? ਇੱਕ ਚਾਹੀਦਾ, ਪਰ ਮੇਰੇ ਘਰ ਦੇ ਵਿੱਚ ਤਾਂ ਕਈ ਬੈੱਡ ਨੇ। ਮੈਨੂੰ ਖਾਣ ਲਈ ਦੋ ਤਿੰਨ ਰੋਟੀਆਂ ਚਾਹੀਦੀਆਂ, ਠੀਕ ਹੈ। ਮੇਰੀ ਫੈਮਿਲੀ ਨੂੰ ਚਾਹੀਦਾ, ਠੀਕ ਹੈ, ਓਕੇ। ਤੁਹਾਡੇ ਨਾਲ ਮੈਂ ਇੱਕ ਆਊਟ ਆਫ ਕੰਟੈਕਸਟ ਇੱਕ ਗੱਲ ਕਰਦਾ। ਤੁਸੀਂ ਇੱਕ ਇੰਡਸਟਰੀਅਲ ਰੈਵੋਲੂਸ਼ਨ ਵਰਡ ਸੁਣਿਆ ਹੋਣਾ, ਇੰਪੀਰੀਅਲਿਜ਼ਮ ਵਰਡ ਸੁਣਿਆ ਹੋਣਾ ਤੁਸੀਂ, ਸਾਮਰਾਜਵਾਦ ਜਾਂ ਇੰਡਸਟਰੀਅਲ ਰੈਵੋਲੂਸ਼ਨ। ਤੁਹਾਨੂੰ ਪਤਾ ਇਹਦੇ ਨਾਲ ਮਨੁੱਖ ਦੀ ਜ਼ਿੰਦਗੀ 'ਚ ਕਿੰਨੀਆਂ ਪਰੇਸ਼ਾਨੀਆਂ ਤੇ ਦੁੱਖ ਪੈਦਾ ਹੋਏ? ਕਾਰਨ ਕੀ ਹੈ? ਮਨੁੱਖ ਦੇ ਅੰਦਰ ਇੱਕ ਸੁਪਨਾ ਪੈਦਾ ਕਰ ਦਿੱਤਾ ਵੀ ਤੇਰੇ ਕੋਲ ਹੋਰ ਹੋਣਾ ਚਾਹੀਦਾ, ਹੋਰ ਹੋਣਾ ਚਾਹੀਦਾ।
ਜਾਣਾ।
ਗੁਰੂ ਸਾਹਿਬ ਨੇ ਕਿਹਾ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ। ਠੀਕ ਹੈ, ਤੁਸੀਂ ਗੱਲ ਕੀਤੀ ਹੈ ਕੰਮ ਤੋਂ ਬਿਨਾਂ ਸੰਸਾਰ ਨਹੀਂ ਚੱਲਦਾ, ਪਰ ਤੁਸੀਂ ਦੇਖੋਗੇ ਅੱਜ ਤੋਂ ਹਜ਼ਾਰਾਂ ਸਾਲ ਬਾਅਦ ਇਸ ਦੁਨੀਆ ਤੇ ਕੰਮ ਹੋ ਰਹੇ ਸੀ, ਪਰ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵੱਖਰਾ ਸੀ।
ਹੂੰ।
ਅੱਜ ਤਰੀਕਾ ਵੱਖਰਾ। ਅੱਜ ਤੋਂ ਹਜ਼ਾਰਾਂ ਸਾਲ ਬਾਅਦ ਟੈਕਨੋਲੋਜੀ ਹੋ ਰਹੀ, ਤਰੀਕਾ ਵੱਖਰਾ ਹੋ ਜਾਣਾ। ਇਸ ਸੰਸਾਰ ਦੇ ਵਿੱਚ ਕੰਮ ਕਰਨੇ ਚਾਹੀਦੇ ਆ, ਨਹੀਂ ਚਾ ਬਿਲਕੁਲ ਚਾਹੀਦੇ ਆ। ਮੈਂ ਵੀ ਕੰਮ ਕਰਦਾ, ਤੁਸੀਂ ਵੀ ਕੰਮ ਕਰਦੇ ਹੋ, ਸਾਰੇ ਕਰਦੇ ਆ, ਪਰ ਉਹ ਕੰਮ ਦਾ, ਉਸ ਰਿਸਪੌਂਸਿਬਿਲਟੀ ਦਾ ਕੰਟੈਕਸਟ ਕੀ ਹੋਣਾ ਚਾਹੀਦਾ? ਉਹਦਾ ਕੰਟੈਕਸਟ ਇਹ ਹੋਣਾ ਚਾਹੀਦਾ, ਤੁਸੀਂ ਕਰੋ, ਤੁਹਾਡੇ ਕੋਲ ਬਿਲੀਅਨ, ਮਿਲੀਅਨ, ਟ੍ਰਿਲੀਅਨ ਤੁਹਾਡੇ ਕੋਲ ਡਾਲਰਸ ਹੋਣੇ ਚਾਹੀਦੇ ਹੋਣੇ, ਠੀਕ ਹੈ। ਤੁਹਾਡੇ ਕੋਲ ਚੰਗੇ ਰਿਲੇਸ਼ਨਸ ਦੀ ਲੋੜ ਹੈਗੀ ਆ, ਤੁਹਾਡੇ ਕੋਲ ਚੰਗੀ ਫੈਮਿਲੀ ਦੀ ਲੋੜ ਹੈਗੀ ਆ, ਤੁਹਾਨੂੰ ਤੁਹਾਡੀ ਚੰਗੀ ਐਜੂਕੇਸ਼ਨ ਦੀ ਲੋੜ ਹੈਗੀ ਆ, ਸਭ ਕੁਝ ਦੀ ਲੋੜ ਹੈ, ਪਰ ਉਹ ਤੁਹਾਡੀ ਜ਼ਿੰਦਗੀ ਜਿਉਣ ਨੂੰ ਸੌਖਾ ਕਰਨ ਦਾ ਇੱਕ ਵਸੀਲਾ ਹੈ, ਪਰ ਉਹ ਤੁਹਾਡੀ ਜ਼ਿੰਦਗੀ ਨਹੀਂ ਹੈ।
ਹੂੰ।